ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਨਵੇਂ ਬਲੌਗ ਤੇ ਨਵੇਂ ਦਿਨ ਦੀ ਸ਼ੁਰੂਆਤ ਹੋ ਚੁੱਕੀ ਹੈ। ਅੱਜ ਚੱਲਦੇ ਆਪਾਂ ਉੱਭੇ, ਟੂਰਨਾਮੈਂਟ ਨੇ, ਟਰਾਲੀ ਖਿੱਚ ਮੁਕਾਬਲੇ ਨੇ, ਤੇ ਹੁਣ ਚੱਲਦੇ ਆਪਾਂ ਗੁਰਦੁਆਰਾ ਸਾਹਿਬ। ਗੁਰਦੁਆਰਾ ਸਾਹਿਬ ਜਾ ਕੇ ਪਾਠ ਕਰਦੇ ਹਾਂ। ਐਦੂ ਬਾਅਦ ਚੱਲਾਂਗੇ ਉੱਭੇ ਟਰਾਲੀ ਖਿੱਚ ਮੁਕਾਬਲੇ 'ਚ, ਮਾਨਸਾ ਜ਼ਿਲ੍ਹੇ 'ਚ ਪੈ ਜਾਂਦਾ ਇਹ। ਚਲੋ ਜੀ, ਮਿਲਦੇ ਹਾਂ ਜੀ। ਪਹੁੰਚ ਗਏ ਆਪਾਂ ਗੁਰਦੁਆਰਾ ਸਾਹਿਬ ਤੇ ਹੁਣ ਚੱਲਦੇ ਆਪਾਂ, ਕਰਦੇ ਹਾਂ ਪਾਠ। ਐਦੂ ਬਾਅਦ ਪਾਠ ਕਰਕੇ ਚੱਲਾਂਗੇ ਉੱਭੇ ਟੂਰਨਾਮੈਂਟ। ਬਾਹਰ ਨਿਕਲਦੇ ਆਂ ਜੀ। ਆ ਬੈਠਾ ਹੈ। ਹੋਰ ਜੀ, ਹੈਲੋ ਗੈਵੀ, ਹੈਲੋ, ਠੀਕ ਹੈ? ਹੈ ਇੱਕ ਆ ਬੈਠਾ ਬਾਬੇ ਵਿਹਲਾ। ਓਏ, ਜੀਭ ਕੱਢੀ ਇੱਕ, ਜੀਭ ਕੱਢ ਦੇ। ਹਾਂ।
ਉਹ ਹੀ ਲੈ ਚਾਰਜਰ ਵਾਲੀ ਕੋਈ ਹੁੰਦਾ।
ਓਏ ਅੰਗਦ,
ਕਬੀਲਦਾਰ ਹੋ ਗਿਆ।
ਫਿੱਕੇ ਪੈ ਗਏ ਰੰਗ। ਹਾਂਜੀ, ਖਿੱਚ ਦੇ। ਹਾਂ ਪੁੱਤ, ਲੈ ਆ ਚਾਬੀ ਲੈਣੀ ਲੈ। ਦੇਖਣਾ। ਓਏ ਹੈ ਕਿਹੜੀ
ਗੱਡੀ ਫੋਰਚੂਨਰ।
ਫੋਰਚੂਨਰ? ਪਤਾ ਕਿੰਨੇ ਦੀ ਆਉਂਦੀ ਆ ਉਹ?
ਉਹ ਐ ਜਾਊਗੀ।
ਕਿੰਨੇ ਦੀ ਆਉਂਦੀ ਆ ਪਤਾ ਤੈਨੂੰ ਉਹ? ਕਿੰਨੇ ਦੀ?
ਜਿੰਨੇ ਦੀ ਆਉਂਦੀ ਹੈ।
ਲੈ ਆਏਂਗੀ ਹੈ? ਕਿਵੇਂ ਚਲਾਏਂਗੀ? ਆ ਚਲਾ ਆ, ਇਹਨੂੰ ਦੱਸੀ ਕਿਵੇਂ ਬਹਿ ਕੇ। ਹਈ ਲੈ, ਕਿਵੇਂ ਬੈਠੇਂਗੀ ਤੂੰ?
ਐ ਐ ਵੇਖੂ।
ਹਾਏ ਹਾਏ, ਕਿੱਥੇ ਜਾਊ ਪਹਿਲਾਂ ਗੱਡੀ?
ਪਹਿਲਾਂ ਜਾਊਗੀ ਮੱਥਾ ਟੇਕਣ।
ਕਿੱਥੇ ਹੈ?
ਗੁਰਦੁਆਰੇ।
ਕਿਹੜੇ ਗੁਰਦੁਆਰੇ?
ਵੱਡੇ ਗੁਰਦੁਆਰੇ।
ਅੱਛਾ, ਕਿੱਥੋਂ ਲੈ ਕੇ ਆਉਂਗੇ?
ਇੱਥੋਂ ਲਿਆਵਾਂਗੇ।
ਇੱਥੋਂ ਕਿੱਥੋਂ?
ਕਿੱਥੋਂ ਲਿਆਵਾਂਗੇ?
ਹੈ ਕਿਹੜੀ ਗੱਡੀ? ਉੱਚੀ ਦੱਸ ਦੇ।
ਉੱਚੀ ਦੱਸ ਤੀ ਤੈਨੂੰ।
ਦੱਸ ਤਾਂ ਦੇ।
ਫੋਰਚੂਨਰ ਲਿਆਵਾਂਗੇ।
ਫੋਰਚੂਨਰ। ਇੱਕ ਵਾਰੀ ਐਂ ਹੱਥ ਖੜਾ ਕਰ ਦੇ।
ਫੋਰਚੂਨਰ ਲਿਆਵਾਂਗੇ।
ਆਈ ਲੈ।
ਪਤਾ ਨਹੀਂ ਕਿੱਥੇ ਜਾਣ ਨੂੰ ਤਿਆਰ ਤੂਰ ਹੋਇਆ ਹੋਇਆ, ਕਿੱਥੇ ਜਾਣਾ ਹੈਗਾ? ਕੱਖ ਲੈਣ ਜਾਣਾ ਵੇ, ਠੀਕ ਹੈ। ਮੈਂ ਉਹਨੂੰ
ਐ ਨਹੀਂ ਪਤਾ ਚੱਕੇ ਚੱਕੇ ਨਹੀਂ, ਚੁੱਪ ਕਰ, ਚੁੱਪ ਕਰ।
ਚੱਲੀ ਆਇਆ।
ਹਾਂ ਬਾਈ, ਆਇਆ। ਉਹ ਬੰਦਾ ਵਧੀਆ ਤੂੰ ਓਏ।
ਕਰਦਾ ਕਰਦਾ ਆ, ਚੱਕਦਾ ਨਹੀਂ, ਚੱਕਦਾ ਨਹੀਂ।
ਹੁਣ ਚੱਕ ਚੱਕਦਾ ਨਹੀਂ।
ਕਰਦਾ ਕਰਦਾ ਕਰਦਾ। ਓਏ ਚੁੱਪ ਚੁੱਪ ਚੁੱਪ।
ਹੈਲੋ, ਆ ਬੰਦਾ ਬਹੁਤ ਵਧੀਆ ਲੱਕੜ ਦਾ ਦੇਈ ਜਾਂਦਾ ਮੈਨੂੰ। ਆ ਪਰਮਿੰਦਰ ਮੇਰੇ ਕੋਲੇ ਖੜੇ ਤੇ ਜਦੋਂ ਉਹਦੇ ਨਾਲ ਮਿਲ ਕੇ ਉਹਦੀ ਜਰਕ ਨੇ ਕਨੈਕਟ ਹੋ ਗਿਆ। ਆ ਦੇ ਹੁਣ ਜਾ, ਬੰਦੇ ਬਣ ਜਾਓ ਬੰਦੇ।
ਉਹ ਕੱਟ ਗਿਆ ਜੀ। ਹੁਣ ਚੱਲੇ ਅਸੀਂ ਉੱਭੇ ਟੂਰਨਾਮੈਂਟਾਂ ਤੇ, ਜਾ ਕੇ ਮਿਲਦੇ ਆਂ ਕਾਸੇ ਮੋਟਰਸਾਈਕਲ ਮੂਰੇ। ਬਹੁਤ ਹੀ ਖੱਤਾ ਪੈਣਾ ਅੱਜ। ਪਹੁੰਚ ਗਏ ਟੂਰਨਾਮੈਂਟਾਂ ਤੇ ਜੀ, ਤੇ ਲੋਕ ਆਈ ਜਾਂਦੇ ਨੇ ਉਧਰ। ਇੱਧਰ ਨੇ ਟੂਰਨਾਮੈਂਟ, ਦਿਖਾਉਣੇ ਆ ਜਾ ਕੇ। ਪਹੁੰਚ ਗਏ ਜੀ, ਪਹੁੰਚ ਗਏ ਜੀ ਉੱਭੇ ਟੂਰਨਾਮੈਂਟਾਂ ਤੇ। ਬਹੁਤ ਹੀ ਵੱਡਾ ਗਰਾਊਂਡ ਹੈ, ਬਾਕੀ ਦਿਖਾਉਣੇ ਆ ਤੁਹਾਨੂੰ। ਜੁੜੇ ਰਹੋ, ਜੁੜੇ ਰਹੋ Aulakhvlog0110। ਬਹੁਤ ਹੀ ਜ਼ਿਆਦਾ ਇਕੱਠ ਹੈ ਜੀ। ਤਾਂ ਗਰਾਊਂਡ ਵਾਲਾ ਵੱਡਾ, ਬਹੁਤ ਹੀ ਜ਼ਿਆਦਾ ਦੂਰੋਂ ਦੂਰੋਂ ਟਰੈਕਟਰ ਆਏ ਨੇ। ਇੱਧਰ ਆ ਗਈ ਸਟੇਜ ਮੂਰੇ ਤੇ ਲੈ ਟਰੈਕਟਰ ਦੀ ਵਾਰੀ ਆ ਗਈ। ਠੀਕ ਬਹੁਤ ਜ਼ਿਆਦਾ ਹੈ ਜੀ। ਉਧਰ ਟਰੈਕਟਰ ਚੱਲੀ ਜਾਂਦਾ ਹੈ। ਪਹਿਲੇ ਟਰੈਕਟਰ ਇਹ ਜਮਾ ਪਹਿਲੇ ਹੀ ਬੁਰਜ ਰਾਠੀ ਪਿੰਡ ਆ ਟਰੈਕਟਰ ਦਾ ਜੀ। ਬੁਰਜ ਰਾਠੀ ਪਿੰਡ ਜੀ ਪਹਿਲੇ ਟਰੈਕਟਰ। ਤਾਂ ਕੰਧ ਤੇ ਚੜ ਗਈ ਕਿਉਂਕਿ ਸਾਈਡਾਂ ਤੇ ਤਾਂ ਕੋਈ ਥਾਂ ਹੈ ਨਹੀਂ ਸੀ। ਇੱਥੇ ਪੂਰਾ ਫੁੱਲ ਨਜ਼ਾਰਾ ਹੈ। ਤੇ ਪਹਿਲਾ ਟਰੈਕਟਰ ਦੀ ਵਾਰੀ ਹੋ ਗਈ, ਹੁਣ ਦੂਜੇ ਦੀ ਆਊਗੀ। ਦਿਖਾਉਣੇ ਆ ਤੁਹਾਨੂੰ ਦੂਜੇ ਵਾਰੀ। ਤਰਨਾਟ ਟਰੈਕਟਰ ਸਤਨਾਮ ਵੀਰ ਵਰਗਿਆਂ ਦੀ ਹੈ ਤੇ ਹੱਲ ਆਈ ਜਾਂਦੇ ਨੇ ਕਿ ਇੱਕ ਵਾਰੀ ਉਹ ਕੱਢਤਾ ਇੱਕ ਦਾ ਟਰੈਕਟਰ ਬਾਰੇ। ਇਕੱਠ ਬਹੁਤ ਹੀ ਜ਼ਿਆਦਾ ਹੈ। ਲਓ ਜੀ, ਦੂਜੇ ਟਰੈਕਟਰ ਦੀ ਵਾਰੀ ਆ ਗਈ। ਬਹੁਤ ਹੀ ਜ਼ਿਆਦਾ ਇਕੱਠ ਹੈ। ਟਰੈਕਟਰ ਟੁੱਟ ਗਿਆ ਜੀ ਮੂਹਰੋਂ।
ਨੁਕਸਾਨ ਹੋ ਗਿਆ ਬਹੁਤ।
ਉਸੇ ਰਾਣੀ ਸੁੰਦਰ ਆ ਗਈ, ਧੱਕੀ ਆਊ ਉਹਨੂੰ।
ਕਿੱਥੇ ਬਾਬੇ ਜਾਂਦਾ ਛੇਤੀ
ਥੱਲੇ ਜੰਮੀ ਪਿਆ ਪਿੰਦੇ ਬਲੌਗਰ ਸੀ।
ਕਰ।
ਅੱਛਾ, ਝੂਠ ਨਹੀਂ ਬੋਲਦਾ।
ਬੋਲਦਾ
ਇੱਥੋਂ ਕੱਟ, ਇੱਥੋਂ ਬੁਲਾ, ਇੱਥੋਂ ਬੁਲਾਈ, ਕੱਟ ਉਰੇ।
ਲੈ ਕਹਿੰਦੇ ਉਹ ਹਾਂ।
ਆ ਬੱਲੂ ਇੱਧਰ ਲਈ ਆਉਂਦਾ ਓਏ। ਬਲੋ ਦੇਖ ਮਾਰਦਾ ਓਏ। ਗੇਰ ਅੜ ਗਿਆ।
ਗੇਰ ਅੜ ਗਿਆ ਬਾਬਿਓ, ਗੇਰ ਅੜ ਗਿਆ ਬਾਬਿਓ।
ਉਹ ਰਾਣੀ ਸੁੰਦਰ ਉਹ ਆਉਂਦੀ ਆ।
ਉਹ ਆਉਂਦੀ ਆ ਪਿੱਛੇ ਰਾਣੀ ਸੁੰਦਰਾ ਪੀਲੇ ਰੰਗ ਦੀ।
ਕਰੂਗਾ ਲੈਂਦਾ। ਬੱਲੂ ਬੱਲੂ ਪੇਜ ਤੇ ਭਾਈ ਵੀਡੀਓ ਬਣਾਏ ਦੀ ਹੁਣ। ਟਰਬੋ ਚੱਲ ਗਈ,
ਟਰਬੋ ਖਰਾਬ ਹੋ ਗਈ ਜੀ, ਧੂੰਆਂ ਦੇਖੋ, ਅੱਗ ਨਿਕਲ ਗਈ ਬਾਬਿਓ,
ਟਰਬੋ ਚੱਲ ਗਈ ਬਾਈ। ਜ਼ੂਮ ਕਰਕੇ ਅੱਗ ਲੱਗੀ ਜੀ, ਅੱਗ
ਅੱਗ ਲੱਗ ਗਈ ਬਾਬਿਓ।
ਗੇਰ ਮਾੜਾ ਛੇਤੀ ਪਾ ਗਿਆ ਉੱਥੇ। ਉਹ ਡੱਕ ਤੇ ਉਧਰ ਤਾਂ ਧੂੰਆਂ ਹੀ ਧੂੰਆਂ ਕਰਦਾ ਓਏ। ਭੇਜੀਏ।
ਲਓ ਜੀ,
ਬੜਾ ਵੱਡਾ ਹੋ।
ਆਉਂਦਾ ਹੈ ਕਹਿੰਦੇ ਬਾਟਾ ਮਾਰਦਾ।
ਇੱਥੇ ਨੇ ਬੰਦੇ ਹੱਲ ਚੱਲ ਕਰਨ ਵਾਲੇ।
ਉਹ ਹੋ ਗਿਆ ਕੰਮ ਬਾਈ, ਉੱਥੇ ਹੈਗਾ ਯਾਰ ਕੁਛ। ਉਹ ਕਹਿੰਦੇ ਬੁੱਤ ਬਣਾਓ, ਕਹੇ ਉਹ ਬੁੱਤ ਬਣਾ ਬੱਟੀਆ, ਬੱਟੀਆ ਕਹੀਂ ਕਿ ਬੁੱਤ ਬਣਾਓ ਯਾਰ।
ਬਣਾ ਲਾ ਓਏ।
ਕਹਿੰਦੇ ਰਾਣੀ ਸੁੰਦਰਾ
ਬਈ ਆ ਮੋੜ ਤੇ ਕਿੱਥੇ ਟਰੈਕਟਰ ਖੜਦੇ ਨੇ, ਇੱਥੇ ਖੜਾ ਟਰੈਕਟਰ ਲੰਘਣ ਨਹੀਂ ਦਿੰਦਾ ਤੁਹਾਡਾ ਇੱਕ ਟਰੈਕਟਰ।
ਕਹੇ ਬਾਈ ਯਾਰ ਚਾਰ ਟਰੈਕਟਰ ਖਰਾਬ ਹੋ ਗਏ ਇੱਥੇ।
ਟੂਰਨਾਮੈਂਟ ਦੀ ਗੱਲ ਬਣ ਜੂ ਬਈ, ਚਾਰ ਟਰੈਕਟਰ ਖੜ ਗਏ ਇੱਥੇ। ਹਾਂ ਬਈ, ਥੋੜਾ ਟੂਰਨਾਮੈਂਟ ਵਧੀਆ ਬਣ ਜੂ ਬਈ।
ਅਸੀਂ ਕੁੱਟ ਜਾਣਾ ਨਹੀਂ ਆ।
ਬੁੱਤ ਬਣਾ ਦੋ, ਨਹੀਂ ਅਸੀਂ ਕੁੱਟ ਜਾਣਾ ਬਈ ਆ ਕੇ ਇੱਥੇ।
ਨਹੀਂ ਸਾਨੂੰ ਬਾੜ ਤੋਂ ਅਸੀਂ ਕੁੱਟ ਦਿੰਨੇ ਆ ਯਾਰ। ਕਹੇ ਬਾਈ ਲਿਖ ਕੇ ਨਾ ਉਹ ਬੰਦੇ ਦਾ।
ਹਾਂ ਬਈ, ਬਾਈ ਬਣ ਕੇ ਕਰੋ ਇੰਨਾ ਕੁ ਕੰਮ।
ਉਹ ਲੰਘ ਗਿਆ ਲੀਪ।
ਲਓ ਜੀ, ਇਹ ਜਾਂਦਾ ਸ਼ੂਕ ਦਾ।
ਗੜੀ ਗਈ ਗੜੀ।
ਖੜ ਜਾਓ, ਖੜ ਜਾਓ। ਗਿਆ, ਖੜ ਗਿਆ। ਕਿਉਂ ਬੱਟੀ ਲਾ ਫੋਨ ਯਾਰ, ਤੈਨੂੰ ਕੀ ਕਿਹਾ ਜੀ ਯਾਰ।
ਲੈ ਮੈਂ ਕਹਾਂ ਟਾਈਮ ਤਾਂ ਨੀ ਰੋਕਣਾ ਕਹਦੇ। ਉਹ ਟਰੈਕਟਰ ਰੁਕ ਗਿਆ, ਟਾਈਮ ਕੀ ਅੱਡ ਰੁਕੂਗੇ ਨੇ। ਹੈਲੋ ਬਾਈ, ਕਰ ਦੋ ਕੰਮ ਆਦਾ, ਫੇਰ ਖੜ ਗਿਆ ਟਰੈਕਟਰ। ਇਹਦਾ ਕੋਈ ਬੰਦਾ ਘਰੇ ਘਰੇ ਬੈਠਾ ਲੱਗਦਾ ਮੈਨੂੰ ਤਾਂ ਯਾਰ।
ਹੈਲੋ ਬਾਈ, ਉੱਭੇ ਤੋਂ ਬੋਲਦੇ ਹੋ ਬਾਈ? ਇੱਕ ਐਂ ਕਹਿੰਦੇ ਸੀ ਇੱਧਰ ਜਿੱਧਰ ਟਰੈਕਟਰ ਖੜਦੇ ਨੇ, ਇੱਧਰ ਸਾਡੇ ਪਿੰਡ ਦਾ ਬੰਦਾ ਬੈਠਾ, ਉਹਦਾ ਬੁੱਤ ਬਣਾ ਕੇ ਕੁੱਟ ਦੋ। ਜਿੱਧਰਲੇ ਪਾਸੇ ਆ ਹੁਣ ਟਰੈਕਟਰ ਨਹੀਂ ਖੜਦੇ ਹੈਗੇ
ਚਾਰ ਟਰੈਕਟਰ ਖੜ ਕੇ ਗਏ ਯਾਰ।
ਇੱਧਰ। ਨਹੀਂ ਸਾਨੂੰ ਬਾੜ ਲਓ ਵਿੱਚ ਬਈ, ਅਸੀਂ ਬੁੱਤ ਬਣਾ ਕੇ ਕੁੱਟ ਦਿੰਨੇ ਆਗੇ ਉਹਦਾ।
ਬਾਈ ਬਣ ਕੇ ਪੁੱਤ ਬਣਾ, ਟਰੈਕਟਰ ਨਹੀਂ ਚੱਲਦਾ ਕੋਈ।
ਪਰ ਤੇ ਆਇਆ ਹੋਇਆ ਬਾਈ ਉਹ
ਸਾਨੂੰ ਅੰਦਰ ਦਾ ਬਾੜੋ ਬਈ, ਅੰਦਰ ਬਾੜ ਨਹੀਂ ਦਿੰਦੇ।
ਅਸੀਂ ਆਹ ਕੰਧ ਤੇ ਬੈਠੇ ਆ ਬਾਈ, ਇੱਧਰ ਹੱਥ ਖੜਾ ਕਰੀ ਬੈਠੇ
55 ਦੇ ਵਿੱਚ
ਆ
ਬਾਈ,
ਬਾਈ ਇੱਧਰ
ਬੈਠਾ
ਇੱਧਰ ਮੂਰੇ
ਬਾਈ।
ਆ ਸੇ ਬਾਈ, ਇੱਧਰ ਆ ਸੇ, ਆ ਸੇ, ਆ ਬੁੱਤ ਬਣਾ ਲਓ ਇੱਥੇ। ਆ ਰੇ ਆਹਾ ਆਹਾ ਬੁੱਤ ਬਣਾ ਲਓ ਬੁੱਤ। ਹੋਰ
ਬਈ ਚਾਹੇ ਆਹ ਟਰੈਕਟਰ ਬਾਰੀ।
ਆ ਟਰੈਕਟਰ ਪਰਤਿਆ ਕੇ ਦੇਖ ਲਓ ਕਿਰਾਂ।
ਹਾਂ
ਉਹ ਬਾਈ ਐ ਹਾਂ ਹਾਂ ਹਾਂ, ਸਾਰਿਆਂ ਦੀ
ਸਵਰਾਜ ਵਾਲਾ ਉਹ ਲੱਗ ਗਿਆ ਗੱਲ ਕਰਨ। ਉਹ ਕੁੱਟਦਾ ਚਪੇੜਾ ਲਾ ਯਾਰ, ਲੈ ਉਹ ਕੁੱਟ ਦੇ, ਉਹ ਕੁੱਟ ਦੇ, ਕੁੱਟ ਦੇ, ਕੁੱਟ ਦੇ, ਚੱਪਲਾਂ ਲਾ ਯਾਰ, ਉਹ ਚੱਪਲਾਂ ਲਾ ਲੋ ਯਾਰ। ਉਹ ਖੜ ਗਿਆ ਲੈ। ਹਾਂ ਹਾਂ, ਆਏ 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 ਓਏ ਅਸੀਂ ਆਈਏ, ਅਸੀਂ ਆਈਏ ਬੱਟੀ ਕਾ ਨਹੀਂ, ਅਸੀਂ ਆਈਏ ਕਾ
ਉਹਦਾ ਮੰਨੀ ਨਹੀਂ ਉਹ ਤਾਂ
ਕੀ ਯਾਰ, ਹੋਰ ਕੀ ਨਾ।
ਉਹ ਇਹਨਾਂ ਨੂੰ ਪਤਾ ਹੀ ਨਹੀਂ ਬੁੱਤ ਕੀ ਹੁੰਦਾ ਹੈ।
ਇਹਦਾ ਟਾਈਮ ਲਾਈ ਓਏ, ਉਹ ਟਾਈਮ ਲਾਈ ਬੱਗੋ, ਟਾਈਮ ਲਾਈ ਸਪੋਟ ਸਟਾਪ।
ਆ ਗਿਆ। 2:31 ਆ ਪਹਿਲਾਂ।
2:31 ਪਹਿਲਾਂ। ਹਾਂ ਬਈ,
ਹਾਂ, 2:31 ਪਹਿਲਾਂ ਹੈ। ਕਿੰਨਾ ਹੋ ਗਿਆ?
ਇੱਕ ਮਿੰਟ ਪਿਆ, ਲਾਊਗਾ ਲਾਊ ਬਈ।
ਲਾ ਦੂ, ਲਾ ਦੂ।
ਲਓ ਜੀ, ਆ ਗਏ ਚਮਕੌਰ ਸਾਹਿਬ ਦੀ ਧਰਤੀ ਤੇ। ਸਤਿ ਸ੍ਰੀ ਅਕਾਲ। ਲਓ ਜੀ, ਬਹਿ ਗਏ ਜੀ।
ਉਹੀ ਆ ਮੁੰਡਾ ਇਹਦਾ ਹੋਰ ਹੈ ਨਾ, ਉਹੀ ਹੈ ਮੁੰਡਾ, ਉਹ ਤਾਂ ਨਹੀਂ ਹੈਗਾ। ਆ ਵੀ ਕਿਉਂ ਗਿਆ
ਸ੍ਰੀ ਅਕਾਲ।
ਇਹ ਆਪਣੇ ਵਾਂਗੂ ਢੋਲੇ ਗਏ ਵੇ ਇੱਥੇ ਬੋਲ ਧਰ ਕੇ ਮੱਥਾ ਟੇਕੋ ਨੰਬਰ 1।
ਮੱਥਾ ਟੇਕਣ ਦੇ ਵੱਧ ਟਾਈਮ ਲੱਗਦਾ, ਮੈਚ ਘੱਟ ਨਿਕਲ ਜਾਂਦਾ। ਉਹਦਾ ਗਿਆ, ਉਹਦਾ ਗਿਆ ਭੈਣੋ।
ਓਏ ਉਹ ਤੀਜਾ ਓਏ, ਉਹ ਬਦਲਤਾ ਫੇਰ।
ਕਿੰਨਾ ਹੋ ਗਿਆ ਓਏ? ਜੌਂਡੀਅਰ ਜੌਂਡੀਅਰ ਪਹਿਲਾਂ। ਓਏ ਆਹਾ ਓਏ, ਜੌਂਡੀਅਰ ਗਿਆ। ਉਹ ਦੂਜਾ ਲੈ ਗਿਆ, ਦੂਜਾ ਲੈ ਗਿਆ, ਦੂਜਾ।
ਲਓ ਜੀ, ਬਹੁਤ ਹੀ ਜ਼ਿਆਦਾ ਇਕੱਠ ਹੈ। ਤੇ ਫਸਟ ਪੋਜੀਸ਼ਨ ਮੱਤੀ ਤੋਂ ਲੈ ਕੇ ਗਿਆ ਸੀ, ਫਸਟ ਪੋਜੀਸ਼ਨ ਉਹੀ ਲੈ ਕੇ ਗਿਆ ਤੇ 2:19 ਸਕਿੰਟਾਂ 'ਚ। ਤੇ ਆਹ ਚਮਕੌਰ ਸਾਹਿਬ ਵਾਲਿਆਂ ਦਾ 911, ਇਹ 2:25 ਚਲਾ ਗਿਆ। ਇਹਦੀ ਸੈਕਿੰਡ ਪੋਜੀਸ਼ਨ ਹਜੇ ਤੱਕ। ਦੇਖਦੇ ਆ ਬਾਕੀ ਬਹੁਤ ਹੀ ਜ਼ਿਆਦਾ ਇਕੱਠ ਹੈ, ਲੋਕ ਘਰਾਂ ਨੂੰ ਵੀ ਜਾਣ ਲੱਗੇ ਤੇ ਮਿਲਦੇ ਆ। ਲਓ ਜੀ, ਹੁਣ ਚੱਲਦੇ ਹਾਂ ਅਸੀਂ ਘਰੇ ਤੇ ਕਰਦੇ ਹਾਂ ਬਲੌਗ ਨੂੰ ਐਡਿਟ। ਬਹੁਤ ਹੀ ਸਵਾਦ ਆਇਆ, ਸਾਡਾ ਭਰਾ ਜੌਂਡੀਅਰ ਵਾਲਾ ਲੈ ਗਿਆ ਅੱਜ ਪਹਿਲਾ ਇਨਾਮ। ਪਹਿਲਾਂ ਮੱਤੀ ਲੈ ਕੇ ਗਿਆ ਸੀ, ਅੱਜ ਵੀ ਉਹਨੇ 2:19 ਚਲਾਈ ਹੈ। ਤੇ ਉਹਦੇ ਕਿੰਨੇ ਚਲਾਈ ਸੀ? ਉਹਦੇ 2:13 ਚਲਾਈ ਸੀ। ਹਾਂ, ਅੱਜ ਟਰੈਕ ਵੀ ਵੱਡਾ ਸੀ। ਚਲੋ ਜੀ, ਚੱਲਦੇ ਹਾਂ ਹੁਣ ਘਰੇ।